ਲੁਧਿਆਣਾ ਦੇ ਬੱਸ ਸਟੈਂਡ ਤੇ ਈ ਰਿਕਸ਼ਾ ਤੇ ਆਟੋ ਰਿਕਸ਼ਾ ਪਾਲਿਸੀ ਦੇ ਵਿਰੋਧ 'ਚ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਈ ਰਿਕਸ਼ਾ ਚਾਲਕਾਂ ਨੂੰ ਆਪਣੇ ਕਾਗਜ਼ਾਤ ਪੂਰੇ ਕਰਨ ਅਤੇ ਆਟੋ ਚਾਲਕਾਂ ਨੂੰ ਵਰਦੀ ਜ਼ਰੂਰੀ ਕੀਤੀ ਗਈ, ਤਾਂ ਇਸੇ ਨੂੰ ਲੈ ਕੇ ਆਟੋ ਸੰਚਾਲਕਾਂ ਵੱਲੋਂ ਹੰਗਾਮੀ ਮੀਟਿੰਗ ਕਰਕੇ ਇਸ ਗੱਲ ਨੂੰ ਲੈ ਕੇ ਰੋਸ ਪ੍ਰਗਟਾਇਆ ਗਿਆ ਅਤੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੇ ਨਾਲ ਧੱਕਾ ਕਰ ਰਿਹਾ ਹੈ। ਉਹਨਾਂ ਕਿਹਾ ਕਿ ਇਸ ਬਾਬਤ ਉਹਨਾਂ ਨੂੰ ਸਮਾਂ ਦਿੱਤਾ ਜਾਏ ਤਾਂ ਕਿ ਉਹ ਆਪਣੇ ਕਾਗਜ਼ ਪੂਰੇ ਕਰ ਸਕਣ, ਸਰਕਾਰ ਦੀ ਗਾਈਡਲਾਈਨ ਨੂੰ ਵੀ ਧਿਆਨ 'ਚ ਰੱਖਦਿਆਂ ਯੂਨੀਫਾਰਮ ਅਤੇ ਕਾਗਜ਼ਾਤ ਪੂਰੇ ਕਰਨਗੇ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸੀਐਮ, ਮੈਂ ਤਾਂ ਪਹਿਲਾਂ ਸ਼ੁਕਰੀਆ ਅਦਾ ਕਰੂੰਗਾ ਜਿਹੜੇ ਸਾਡਾ ਚੌਥਾ ਥੰਮ ਮੀਡੀਆ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਪਹਿਲਾਂ ਵੀ ਸਾਡੀ ਸਰਕਾਰਾਂ ਤੱਕ ਪਹੁੰਚਾਈ, ਅੱਜ ਵੀ ਸਾਡੇ 'ਚ ਇਕੱਠੇ ਹੋਏ ਆ, ਸਾਡੀ ਆਵਾਜ਼ ਜਿਹੜੀ ਸਰਕਾਰਾਂ ਤੱਕ ਪਹੁੰਚਾਉਣ ਲਈ ਆਏ ਆ।
ਤੁਹਾਡੀਆਂ ਮੰਗਾਂ ਕੀ ਨੇ ਮੇਨ ਮੇਨ ਪਹਿਲਾਂ ਇਹ ਗੱਲ?
ਸਾਡੀ ਮੇਨ ਮੰਗ ਆ, ਜਿਹੜੇ ਡੀਜ਼ਲ ਆਟੋ ਇਹਨਾਂ ਨੇ ਕਿਹਾ ਚੁੰਗੀ ਤੋਂ ਬਾਹਰ ਚੱਲਣਗੇ ਜਾਂ ਉਹਨਾਂ ਨੂੰ ਅਲੱਗ ਰੂਟ ਦਿੱਤੇ ਗਏ, ਇਹੋ ਜਿਹਾ ਕੋਈ ਰੂਟ ਨਹੀਂ ਚੱਲ ਸਕਦਾ, ਕਿਉਂਕਿ ਕੋਈ ਵੀ ਸਵਾਰੀ ਡਬਲ ਡਬਲ ਪੈਸੇ ਨਹੀਂ ਖਰਚੂਗੀ। ਜਿੱਥੇ ਵੀਹ ਰੁਪਏ ਖਰਚ ਹੁੰਦੇ, ਉੱਥੇ ਚਾਲੀ ਰੁਪਏ ਨਹੀਂ ਖਰਚ ਹੋਣਗੇ। ਨੰਬਰ ਦੋ ਮੰਗ ਹੈਗੀ ਸਾਡੀ ਇੱਕ ਯੈਲੋ ਲਾਈਨ ਦੀ, ਜਿੱਥੇ ਸਵਾਰੀ ਨੂੰ ਉਤਾਰਨ ਤੇ ਚੜ੍ਹਾਉਣ ਲਈ ਸਾਨੂੰ ਇੱਕ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ, ਔਰ ਜੋ ਫਲਾਈਓਵਰ ਨਵੇਂ ਬਣੇ ਆ ਉਹਨਾਂ ਦੇ ਨੀਚੇ ਸਟੈਂਡ ਸਥਾਪਿਤ ਕੀਤੇ ਜਾਣ। ਦੋ ਹਜ਼ਾਰ ਸਤਾਰਾਂ ਤੋਂ ਇਹਨਾਂ ਦਾ ਲਾਇਸੈਂਸ ਨਹੀਂ ਬਣ ਰਿਹਾ, ਕਿਉਂਕਿ ਸੌਫਟਵੇਅਰ ਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ ਆਟੋ ਦਾ, ਜਦ ਕਿ ਮੋਟਰ ਵਹੀਕਲ ਐਕਟ ਇਹ ਕਹਿੰਦਾ ਵੀ ਪਚੱਤਰ ਸੌ ਕਿਲੋਗ੍ਰਾਮ ਦੀ ਕੋਈ ਵੀ ਵਹੀਕਲ ਹੈ ਉਹ ਤੁਸੀਂ ਚਲਾ ਸਕਦੇ ਹੋ ਐਲ ਐਮ ਵੀ ਦੇ ਵਿੱਚ, ਪਰੰਤੂ ਆਟੋ ਦਾ ਸੌਫਟਵੇਅਰ ਹੀ ਨਹੀਂ ਪਾਇਆ, ਨਾ ਉਹਨੂੰ ਟਾਇਰ ਤੇ ਚੜਾਇਆ ਜਾ ਸਕਦਾ। ਇਹਦੇ ਪਿੱਛੇ ਮੇਰੀ ਕੱਲ੍ਹ ਵੀ ਗੱਲ ਹੋਈ ਸੀ ਆਰ ਟੀ ਏ ਸਾਹਿਬ ਨਾਲ, ਪਰ ਉਹ ਵੀ ਉਹ ਹੈਰਾਨ ਹੋ ਗਏ ਜਦੋਂ ਇਹ ਚੀਜ਼ਾਂ ਸੁਣੀਆਂ। ਉਹਨਾਂ ਨੇ ਪਤਾ ਕੀਤਾ, ਵਾਕਈ ਨਹੀਂ ਆਟੋ ਚੱਲਦਾ। ਇਹ ਬੜੀ ਗਲਤ ਗੱਲ ਆ, ਜਿਹੜਾ ਆਟੋ ਵਾਲੇ ਤੇ ਐਡੀ ਐਡੀ ਵੱਡੀ ਗਾਜ ਡਿੱਗੀ ਆ, ਮੈਂ ਕਹਿੰਦਾ ਇਹ ਨਹੀਂ ਹੋਣੀ ਚਾਹੀਦੀ। ਇਹ ਆਪਣੇ ਦਸ ਦਸ ਵੀਹ ਵੀਹ ਰੁਪਏ ਕਮਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਆ, ਔਰ ਇਹ ਦਿਲ ਦੀ ਧੜਕਣ ਆ ਸ਼ਹਿਰ ਦੀ, ਸ਼ਹਿਰ ਦੀ ਦਿਲ ਦੀ ਧੜਕਣ ਆ, ਜਿੱਥੇ ਕਿ ਇੱਕ ਗਰੀਬ ਵਸਨੀਕ ਜਿਹੜੇ ਪ੍ਰਵਾਸੀ ਵੀ ਆਉਂਦੇ ਆ ਜਾਂ ਇੱਥੇ ਦੇ ਗਰੀਬ ਵਸਨੀਕ ਹੈਗੇ ਆ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਆ, ਉਹਨਾਂ ਨੂੰ ਦਸ ਦਸ ਵੀਹ ਰੁਪਏ ਰੁਪਏ 'ਚ ਉਹਨਾਂ ਦੀ ਜਗ੍ਹਾ ਤੱਕ ਪਹੁੰਚਾਉਂਦੇ ਆ।
ਨਹੀਂ, ਲੁਧਿਆਣਾ ਪੁਲਿਸ ਨੇ ਪੰਦਰਾਂ ਤਰੀਕ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਪੰਦਰਾਂ ਤਰੀਕ ਤੋਂ।
ਸਾਨੂੰ ਕੁਛ ਹਦਾਇਤਾਂ ਜਿਹੜੀਆਂ ਮਨਜ਼ੂਰ ਨੇ, ਜਿਹੜੀ ਉਹਨਾਂ ਨੇ ਵਰਦੀ ਲਈ ਕਿਹਾ ਸਾਨੂੰ ਹਦਾਇਤ ਮਨਜ਼ੂਰ ਆ, ਜਿੰਨਾ ਉਹਨਾਂ ਨੇ ਇੱਕ ਸਟਿੱਕਰ ਕਿਹਾ ਅੱਗੇ ਪਿੱਛੇ ਲਾਣਾ ਵਾ, ਐਡਰੈਸ ਦਾ ਨਾਮ, ਫੋਨ ਨੰਬਰ ਦਾ, ਉਹ ਵੀ ਸਾਨੂੰ ਮਨਜ਼ੂਰ ਆ।
ਹੂੰ
ਜਿਹੜੀ ਉਹਨਾਂ ਨੇ ਕਿਹਾ ਤੁਸੀਂ ਨੰਬਰ ਪਲੇਟ ਲਾਣੀ ਆ, ਸਾਨੂੰ ਉਹ ਵੀ ਮਨਜ਼ੂਰ ਆ। ਪਰ ਜਿਹੜੇ ਉਹਨਾਂ ਨੇ ਸਾਨੂੰ ਕਿਹਾ ਵੀ ਆਟੋ ਇੱਥੋਂ ਤੋਂ ਇੱਥੇ ਨਹੀਂ ਚੱਲਣੇ ਚਾਹੀਦੇ, ਇੱਥੋਂ ਤੋਂ ਇੱਥੇ ਨਹੀਂ ਚੱਲਣੇ ਚਾਹੀਦੇ, ਇਹੋ ਜਿਹਾ ਕੁਛ ਨਹੀਂ ਹੋਏਗਾ। ਪੰਦਰਾਂ ਸਾਲ ਦੀ ਵੈਲਿਡਿਟੀ ਆ ਮੋਟਰ ਵਹੀਕਲ ਐਕਟ ਦੇ ਹਿਸਾਬ ਨਾਲ, ਉਹ ਇੱਦਾਂ ਹੀ ਚੱਲਣਗੇ ਜਿੱਦਾਂ ਚੱਲਦੇ ਆ, ਇਹਨਾਂ ਨੂੰ ਕੋਈ ਨਹੀਂ ਹਿਲਾ ਸਕਦਾ। ਇਹ ਇਹ ਇੱਕ ਸਰਕਾਰ ਜਿਹੜੀ ਸਰਕਾਰ ਦੀ ਜਿਹੜੀ ਨੀਤੀ ਆ, ਇਹ ਅੰਗਰੇਜ਼ਾਂ ਦੀ ਨੀਤੀ ਆ, ਅੰਦਰੋਂ ਅੰਦਰੂਨੀ ਮਾਰ ਮਾਰਨ ਦੀ ਨੀਤੀ ਆ। ਜਦੋਂ ਉਹਨਾਂ ਨੂੰ ਇੱਦਾਂ ਕੀਤਾ ਜਾਊਗਾ ਤਾਂ ਸਵਾਰੀ ਡਬਲ ਪੈਸੇ ਨਹੀਂ ਖਰਚੂਗੀ, ਇਹ ਆਟੋ ਆਪਣੇ ਆਪ ਬੰਦ ਕਰ ਦੇਣਗੇ।
ਨਹੀਂ, ਮੈਟਰੋ ਸਿਟੀ ਘੋਸ਼ਿਤ ਕੀਤੇ ਨੂੰ ਕਾਫੀ ਸਾਲ ਹੋ ਗਏ, ਹਜੇ ਤੱਕ ਯੈਲੋ ਲਾਈਨ ਕਿਉਂ ਨਹੀਂ ਬਣੀ?
ਮਾਮਾ ਇਹ ਲੱਗਦਾ, ਇੱਕ ਮਿੰਟ, ਇੱਕ ਮਿੰਟ।
ਭਾਜੀ ਇੱਥੇ ਘੱਟੋ ਘੱਟ ਨਹੀਂ ਤੇ ਹਰ ਪੰਜ ਸਾਲਾਂ ਬਾਅਦ ਇੰਨੀਆਂ ਸਿਟੀ ਬੱਸਾਂ ਪੈਂਦੀਆਂ, ਉਹ ਤਾਂ ਚੱਲੀਆਂ ਨਹੀਂ, ਮੈਟਰੋ ਸਿਟੀ ਕਿੱਥੋਂ ਚੱਲ ਜੂਗੀ? ਇੰਨੇ ਇੰਨੇ ਤਾਂ ਰੋਡ ਆ ਇੱਥੇ, ਜਿਹੜੀ ਕਾਰਪੋਰੇਸ਼ਨ ਦੀਆਂ ਬੱਸਾਂ ਨੇ ਉਹ ਕਬਾੜ ਹੋ ਜਾਂਦੀਆਂ ਨੇ, ਬਾਅਦ ਚੋਂ ਦੋ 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 ਸੌ ਰੁਪਏ ਕਿਰਾਏ ਤੇ ਦਿੰਦੇ ਆ, ਉਸ ਤੋਂ ਬਾਅਦ ਕਬਾੜ ਸਿੱਟ ਦਿੰਦੇ ਆ, ਉਹਨੂੰ ਕਬਾੜ 'ਚ ਵੇਚਦੇ ਆ। ਅੱਜ ਤੱਕ ਜਿੰਨੇ ਵੀ ਬੱਸਾਂ ਦੇ ਸਟੈਂਡ ਬਣੇ ਆ, ਸਾਰੇ ਨਜਾਇਜ਼ ਆ, ਧੱਕੇ ਨਾਲ ਬਣਾਏ ਗਏ ਆ।
ਹੁਣ ਤੁਹਾਡਾ ਜਿਹੜਾ
ਮੈਂ ਕਹਿੰਦਾ ਤੁਸੀਂ ਕਿਸੇ ਵੀ ਅਫਸਰ ਨੂੰ ਜਾ ਕੇ ਪੁੱਛ ਲਓ, ਮੈਂ ਮੀਡੀਆ ਨੂੰ ਸਾਫ਼ ਕਹਿੰਦਾ, ਕਿਸੇ ਵੀ ਅਫਸਰ ਨੂੰ ਜਾ ਕੇ ਪੁੱਛ ਲਓ, ਆਤਮ ਪਾਰਕ, ਗਿੱਲ ਚੌਂਕ, ਸਮਰਾਲਾ ਚੌਂਕ ਕੋਈ ਸਟੈਂਡ ਪਾਸ ਹੈਗਾ? ਕੋਈ ਸਟੈਂਡ ਪਾਸ ਨਹੀਂ। ਆਟੋ ਵਾਲਿਆਂ ਨੂੰ ਕੋਈ ਸਟੈਂਡ ਨਹੀਂ ਦਿੱਤਾ।
ਜਦ ਕਿ ਉਹਨਾਂ ਦੀ ਨੌਕਰੀ ਵੀ ਕਰਦੇ ਪਏ ਆ। ਇਹ ਦੋ ਦੋ ਮੁਲਾਜ਼ਮ ਦਿੱਤੇ ਹੋਏ, ਸੱਤਰ ਸੱਤਰ ਹਜ਼ਾਰ ਰੁਪਏ ਤਨਖਾਹਾਂ ਨੇ, ਉਹਨਾਂ ਦੀ ਨੌਕਰੀ ਵੀ ਕਰਦੇ ਪਏ ਆ ਨਾਲ ਉਹਨਾਂ ਨੂੰ। ਉਹ ਕਿਉਂ ਇਹ ਜਿਹੜੀਆਂ ਵੱਡੇ ਵੱਡੇ ਬੰਦਿਆਂ ਦੀਆਂ ਜਿਹੜੀਆਂ ਬੱਸਾਂ ਨੇ, ਉਹਨਾਂ ਦੇ ਹੱਥ ਸਰਕਾਰਾਂ ਤੱਕ ਪੈਂਦੇ ਆ, ਉੱਤੋਂ ਫੋਨ ਆ ਜਾਂਦੇ ਆ, ਡੀਸੀ ਸਾਹਿਬ ਦਾ ਫੋਨ ਆ ਗਿਆ ਜੀ, ਮੰਤਰੀ ਸਾਹਿਬ ਦਾ ਫੋਨ ਆ ਗਿਆ, ਤੇ ਉਹ ਸਟੈਂਡ ਵੀ ਚਲਾਏ ਜਾਂਦੇ ਆ।
ਭਾਜੀ, ਆਮ ਆਦਮੀ ਪਾਰਟੀ ਦੇ ਆਉਣ ਕਰਕੇ ਤੁਹਾਡੇ ਨਾਲ ਮੀਟਿੰਗ ਹੋਈ ਸੀਗੀ ਤੇ ਤੁਹਾਡੇ ਸਾਰੀ ਮੁਸ਼ਕਲਾਂ ਸੁਣੀਆਂ ਜਾਣਦੀਆਂ ਜਾਣਗੀਆਂ, ਤੇ ਹੁਣ ਫੇਰ ਤੁਸੀਂ ਦੁਬਾਰਾ ਉਸੇ ਚੀਜ਼ ਤੇ ਆ ਰਹੇ ਹੋ। ਕੀ ਤੁਹਾਡੀ ਸਰਕਾਰ ਨੇ ਇਹ ਤਾਂ ਸੁਣਵਾਈ ਨਹੀਂ ਕੀਤੀ? ਕਿਉਂਕਿ ਇੰਡਸਟਰੀ ਸੁਣਵਾਈ ਕੀਤੀ ਹੈ, ਇੰਡਸਟਰੀ ਕਹਿੰਦੀ ਸਾਡੀ ਸੁਣਵਾਈ ਕੀਤੀ ਹੈ, ਤੁਹਾਡੀ ਸੁਣਵਾਈ ਕਿਉਂ ਨਹੀਂ ਕੀਤੀ ਹੁਣ ਤੱਕ?
ਜਦੋਂ ਅਰਵਿੰਦ ਕੇਜਰੀਵਾਲ ਜੀ ਇਲੈਕਸ਼ਨਾਂ 'ਚ ਵੋਟ ਲੈਣੀ ਸੀ, ਸਾਨੂੰ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਬੁਲਾਇਆ ਗਿਆ ਸੀ, ਸਾਡਾ ਉਹਨਾਂ ਨੇ ਬੜਾ ਵੱਡਾ ਯੋਗਦਾਨ ਲਿਆ। ਤਿੰਨ ਲੱਖ ਜਿਹੜੇ ਤਿੰਨ ਲੱਖ ਆਟੋ ਰਿਕਸ਼ਾ ਜਿਹੜੇ ਆ ਲੁਧਿਆਣੇ 'ਚ ਚੱਲਦੇ ਆ ਜਾਂ ਪੰਜਾਬ 'ਚ ਚੱਲਦੇ ਆ, ਉਹਨਾਂ ਸਾਰਿਆਂ ਦਾ ਵੋਟ ਬੈਂਕ ਅਸੀਂ ਦਿੱਤਾ, ਆਪਣੀਆਂ ਦੁੱਖ ਤਕਲੀਫਾਂ ਦੱਸੀਆਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਸਾਡੀ ਸਰਕਾਰ ਨੇ ਆਉਣ ਦੇ ਤੁਹਾਡੇ ਵਿੱਚੋਂ ਹੀ ਨੁਮਾਇੰਦੇ ਚੁਣ ਕੇ ਤੁਹਾਡੇ ਹਿਸਾਬ ਨਾਲ ਹੀ ਕੈਟਾਗਰੀ ਬਣਾਈ ਜਾਊਗੀ, ਪਰੰਤੂ ਇਹੋ ਜਿਹਾ ਕੁਛ ਨਹੀਂ ਹੋਇਆ। ਦੋ ਸਾਲਾਂ 'ਚ ਆਟੋ ਦਾ ਨਾਮ ਤੱਕ ਨਹੀਂ ਆਇਆ, ਜੇ ਆਇਆ ਵੀ ਤਾਂ ਉਹਨੂੰ ਬੰਦ ਕਰਨ ਪਿੱਛੇ ਹੀ ਨਾਮ ਆਇਆ। ਮੈਂ ਕਹਿੰਦਾ ਇਹ ਰਣਨੀਤੀ ਜਿਹੜੀ ਆ ਬਹੁਤ ਗਲਤ ਰਣਨੀਤੀ ਆ ਸਰਕਾਰਾਂ ਦੀ, ਇਹਨੂੰ ਦੂਰ ਕੀਤੀ ਹੈ। ਮੈਂ ਭਗਵੰਤ ਮਾਨ ਜੀ ਨੂੰ ਫੇਰ ਕਹਿੰਦਾ, ਤੁਸੀਂ ਇਕੱਲੇ ਹੋ, ਮੈਨੂੰ ਪਤਾ ਤੁਸੀਂ ਲੱਗੇ ਹੋਏ ਹੋ, ਪਰ ਤੁਸੀਂ ਆਪਣੇ ਜਿੰਨੇ ਮੰਤਰੀ ਆ ਜਾਂ ਐਮ ਐਲ ਏ ਆ, ਉਹਨਾਂ ਨੂੰ ਕੋਈ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ। ਇਹੀ ਵੋਟ ਬੈਂਕ ਤੁਹਾਨੂੰ ਅੱਗੇ ਲੈ ਕੇ ਜਾਊਗਾ। ਜੇ ਤੁਸੀਂ ਇਹਨਾਂ ਦਾ ਧਿਆਨ ਨਾ ਰੱਖਿਆ ਤਾਂ ਸਾਡੇ ਕੋਲੋਂ ਵੋਟ ਦੀ ਆਸ ਨਾ ਰੱਖਿਓ।
ਇਹ ਤੋਂ ਇਹ ਤੋਂ ਬਾਅਦ ਕੀ ਕਰੋਗੇ ਤੁਸੀਂ ਹੁਣ ਇੱਥੇ ਜਿਹੜਾ ਇਕੱਠੇ ਇਕੱਠ ਕੀਤਾ ਕੀ?
ਜੇ ਇਹਨਾਂ ਨੇ ਸਾਡੀ ਆ ਮੰਗ ਨਾ ਪੀਤੀ ਪੂਰੀ ਕੀਤੀ, ਜਿਹੜੇ ਡੀਜ਼ਲ ਆਟੋ ਆ ਉਹ ਜਿਵੇਂ ਚੱਲਦੇ ਆ ਉਵੇਂ ਚੱਲਣਗੇ, ਜਿਹੜੇ ਸਾਡੇ ਲਾਇਸੈਂਸ ਆ ਈਜ਼ੀ ਬਣਾਏ ਜਾਣਗੇ ਤਾਂ ਜੋ ਅਸੀਂ ਏਜੰਟਾਂ ਦੇ ਹੱਥਾਂ 'ਚ ਨਾ ਪਈਏ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਏ ਨਾ ਖਰਚੀਏ। ਜਿਹੜੇ ਇਹ ਆਟੋ ਰਿਕਸ਼ਾ ਸਮੂਥਲੀ ਨਾ ਚੱਲੇ, ਅਸੀਂ ਚਾਬੀਆਂ ਆਪਣੀਆਂ ਐਮ ਐਲ ਏ ਨੂੰ, ਜਿੰਨੇ ਐਮ ਐਲ ਏ ਹੈਗੇ ਲੁਧਿਆਣੇ ਦੇ, ਉਹਨਾਂ ਨੂੰ ਸੌਂਪ ਕੇ ਅਸੀਂ ਬੱਸਾਂ ਕਰਕੇ ਇੱਥੋਂ ਚਲੇ ਜਾਣਾ ਸੀ ਐਮ ਦੀ ਕੋਠੀ, ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਲੈ ਜਾਵਾਂਗੇ।
ਸਰ, ਜਿਹੜੇ ਈ ਰਿਕਸ਼ਾ ਉਹ ਵੀ ਤੁਹਾਡੀ ਯੂਨੀਅਨ ਦੇ ਵਿੱਚ ਆਣਗੇ?
ਦੇਖੋ, ਸਾਰੇ ਸਾਡੇ ਭਰਾ ਹੀ ਨੇ, ਅਸੀਂ ਕਿਸੇ ਦੀ ਗਲਤ ਨਹੀਂ ਕਹਿੰਦੇ। ਜੋ ਸਰਕਾਰਾਂ ਨੇ ਚੀਜ਼ਾਂ ਚਲਾਈਆਂ, ਅਸੀਂ ਸਰਕਾਰਾਂ ਨਾਲ ਸਹਿਮਤ ਹਾਂ, ਪਰ ਹਰ ਚੀਜ਼ ਦਾ ਇੱਕ ਸਮਾਂ ਹੁੰਦਾ। ਸਰਕਾਰਾਂ ਚਾਹੁੰਦੀਆਂ ਨੇ ਵੀ ਇਹ ਪੋਲੂਸ਼ਨ ਫਰੀ ਰਵੇ, ਹੋ ਜਾਣਗੇ, ਲੇਕਿਨ ਸਮਾਂ ਦਿਓ। ਜਿਵੇਂ ਜਿਵੇਂ ਕਿਸੇ ਕੋਲ ਪੈਸੇ ਆਉਣਗੇ ਆਪਣੇ ਆਪ ਕਰਨਗੇ, ਪਰ ਧੱਕੇਸ਼ਾਹੀ ਨਾ ਕਰੋ।
ਅੱਜ ਲੁਧਿਆਣੇ ਸ਼ਹਿਰ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਈ ਰਿਕਸ਼ੇ ਦੇ ਨਾਲ ਬਹੁਤ ਸਾਰੇ ਇੰਸੀਡੈਂਟ ਹੋਣ ਲੱਗ ਗਏ, ਐਕਸੀਡੈਂਟ ਹੋ ਜਾਂਦੇ, ਬਹੁਤ ਕੁਝ ਹੋ ਜਾਂਦਾ। ਕੀ ਇਹਨਾਂ ਦਾ ਮਤਲਬ ਕੀ ਸੋਲਿਊਸ਼ਨ ਕੀ ਆ? ਤੁਸੀਂ ਵੀ ਇਹਦੇ ਬਾਰੇ ਪ੍ਰਸਤਾਵ ਰੱਖੇ ਸਰਕਾਰ ਮੂਹਰੇ ਕੋਈ?
ਟੱਬਰ ਟੱਬਰ ਵੱਡਾ ਹੋ ਗਿਆ ਤੇ ਜਾਨ ਆਪੇ ਖਾਧੀ ਜਾਣੀ ਆ। ਜਦੋਂ ਟੱਬਰ ਭੁੱਖਾ ਭੁੱਖਾ ਮਰਦਾ ਵਾ, ਵੱਡਾ ਹੋ ਗਿਆ ਭੁੱਖਾ ਮਰੂਗਾ। ਜਦੋਂ ਬਹੁਤ ਜ਼ਿਆਦਾ ਤਾਦਾਦ ਹੋ ਜਾਂਦੀ ਕਿਸੇ ਚੀਜ਼ ਦੀ, ਉਹਦੇ ਤੇ ਠੱਲ ਨਹੀਂ ਪੈਂਦੀ ਸਰਕਾਰਾਂ ਦੀ, ਤੇ ਫਿਰ ਇਹੀ ਹਾਲ ਹੁੰਦਾ। ਮੈਂ ਕਹਿੰਦਾ ਸਰਕਾਰਾਂ ਗਿਣਤੀ ਮਿੱਤੀ ਦੀ ਆਪਣੀ ਚੀਜ਼ਾਂ ਬਣ ਜੋ ਵਿਕਣਾ ਨਹੀਂ।
ਨਹੀਂ, ਉਹ ਤਾਂ ਦਿੱਲੀ ਦਿੱਲੀ ਵਰਗੇ ਸ਼ਹਿਰਾਂ 'ਚ ਵੀ ਇਦਾਂ ਹੈਗਾ ਜੀ, ਪਰ ਉੱਥੇ ਤਾਂ ਰੂਲ ਹੈਗੇ ਆ।
ਦਿਲ ਰੂਲ ਹੈਗੇ ਆ, ਉੱਥੇ ਸਪੇਸ ਦਿੱਤੀ ਹੈ ਖੜੇ ਕਰਨ ਦੀ, ਇੱਥੇ ਕੋਈ ਰੂਲ ਨਹੀਂ ਹੈਗਾ, ਕੋਈ ਇਹਨਾਂ ਦਾ ਨੰਬਰਿੰਗ ਨਹੀਂ ਹੈਗੀ, ਨਾ ਕਿਸੇ ਅਫਸਰ ਕੋਲ ਨੰਬਰਿੰਗ ਆ, ਨਾ ਕਿਸੇ ਸਰਕਾਰ ਕੋਲ ਨੰਬਰਿੰਗ ਆ, ਕਿੰਨੇ ਚੱਲਦੇ ਕਿੰਨੇ ਨਹੀਂ ਚੱਲਦੇ। ਜਿਹੜਾ ਮਰਜ਼ੀ ਆਉਂਦਾ ਹੱਥ ਹੀ ਫੜਾ ਚਲਿਆ ਚਲਾ ਲੱਗ ਜਾਂਦਾ। ਪਰ ਇਹੋ ਜਿਹਾ ਨਾ ਕੀਤਾ ਜਾਵੇ, ਇਹਨਾਂ ਦਾ ਡਾਟਾ ਇਕੱਠਾ ਕੀਤਾ ਜਾਵੇ, ਇਹਨਾਂ ਦੇ ਯੂ ਟੀ ਆਈ ਨੰਬਰ ਲਗਾਏ ਜਾਣ, ਟੋਲ ਫ੍ਰੀ ਨੰਬਰ ਦਿੱਤਾ ਜਾਵੇ ਜੇ ਕਿਸੇ ਦੀ ਕੰਪਲੇਂਟ ਆਉਂਦੀ ਆ। ਅਸੀਂ ਕਹਿੰਦੇ ਜਿਵੇਂ ਦਿੱਲੀ ਚੱਲਦਾ ਹੋਵੇ ਉਵੇਂ ਹੀ ਸਾਡਾ ਸਿਸਟਮ ਚੱਲ ਚਲਾਇਆ।
ਸੈਸ਼ਨ ਚੱਲਦੇ ਪਏ ਆ ਹੁਣ, ਸੈਸ਼ਨ ਦੇ ਵਿੱਚ ਕੋਈ ਗੱਲਬਾਤ ਹੋਈ ਆ ਇਸ ਚੀਜ਼?
ਸੈਸ਼ਨ ਦੇ ਵਿੱਚ ਸਾਡੇ ਕੁਲਵੰਤ ਸਿੰਘ ਸਿੱਧੂ ਜੀ ਹੈਗੇ ਆ, ਉਹਨਾਂ ਨੇ ਇਹ ਮੁੱਦਾ ਰੱਖਿਆ ਵਾ, ਰਾਤੀ ਅਸੀਂ ਦੇਖਿਆ ਉਹਨਾਂ ਨੇ ਮੁੱਦਾ ਸਾਡਾ ਰੱਖਿਆ। ਦੇਖੋ ਮੁੱਦਾ ਪਾਸ ਹੁੰਦਾ ਜਾਂ ਨਹੀਂ ਹੁੰਦਾ।
ਚਲੋ
ਤੇ ਇਸ ਤੋਂ ਪਹਿਲਾਂ ਵੀ ਜਿਹੜੀਆਂ ਛੋਟੀ ਛੋਟੀ ਯੂਨੀਅਨ ਹੈਗੀਆਂ, ਸਾਡੇ ਭਰਾ ਹੈਗੇ ਆ, ਉਹ ਗੋਗੀ ਨੂੰ ਵੀ ਮੰਗ ਪੱਤਰ ਦੇ ਕੇ, ਹੋਰ ਵੀ ਮੰਗ ਪੱਤਰ ਦੇ ਕੇ ਆਏ, ਪਰ ਸਾਨੂੰ ਕੋਈ ਨਿਚੋੜ ਨਜ਼ਰ ਨਹੀਂ ਆਇਆ, ਜਿਹਦੀ ਬਾਬਤ ਅਸੀਂ ਇੱਕ ਹੰਗਾਮੀ ਮੀਟਿੰਗ ਰੱਖੀ ਆ। ਇਸ ਤੋਂ ਬਾਅਦ ਸਾਡਾ ਜਿਹੜਾ ਪਲਾਨ ਹੋਊਗਾ ਬਹੁਤ ਹੈਵੀ ਹੋਊਗਾ, ਅਸੀਂ ਇਹਨੂੰ ਪਿੱਛੇ ਨਹੀਂ ਹਟਾਂਗੇ, ਪੈਰ ਪਿੱਛੇ ਨਹੀਂ ਜਾਊਗਾ ਸਾਡਾ।
ਅਗਲਾ ਐਕਸ਼ਨ ਇਹ ਹੋਊਗਾ, ਸਾਡੀਆਂ ਜਿਹੜੀਆਂ ਚਾਬੀਆਂ ਨੇ ਐਮਐਲਏ ਦੇ ਘਰਾਂ ਜਾਣਗੀਆਂ, ਅਸੀਂ ਇੱਥੋਂ ਬੱਸਾਂ ਕਰਕੇ ਸੀਐਮ ਸਾਹਿਬ ਦੀ ਕੋਠੀ ਚਲੇ ਆਵਾਂਗੇ।
ਸਰ, ਇੱਕ ਛੋਟਾ ਜਿਹਾ ਕੁਐਸਚਨ, ਆਟੋ ਗੈਂਗ ਬਹੁਤ ਘੁੰਮਦੇ ਨੇ, ਕਦੇ ਇਸ ਬਾਰੇ ਵਿਸਤਾਰ ਤੁਸੀਂ ਜਾਣਕਾਰੀ ਪ੍ਰਸ਼ਾਸਨ ਨੂੰ ਜਾਂ ਖੁਦ ਤੇ ਕਿ ਆਟੋ ਗੈਂਗ
ਕਾਫੀ ਖਬਰਾਂ 'ਚ ਵੀ ਤੁਸੀਂ ਦੇਖਿਆ ਹੋਣਾ ਆਟੋ ਗੈਂਗ।
ਆਟੋ ਗੈਂਗ ਦੇ ਨਾਲ ਲੁੱਟਾਂ ਖੋਹਾਂ, ਆਮ ਲੋਕ ਸੁਰੱਖਿਅਤ ਨਹੀਂ ਹੈਗੇ।
ਰਾਤ ਨੂੰ ਘੁੰਮਦੇ ਨੇ, ਉਹਦੇ ਲਈ ਲੁੱਟਾਂ ਖੋਹਾਂ ਜਾਂਦੀਆਂ, ਸੁਰੱਖਿਅਤ ਨਹੀਂ ਆਮ ਨਾਗਰਿਕ।
ਉਹਦਾ ਕਾਰਨ ਕੀ ਹੈ? ਜਦੋਂ ਆਪਾਂ ਯੂਟੀਆਈ ਨੰਬਰ ਨਹੀਂ ਲਾਏ, ਤੁਸੀਂ ਦਿੱਲੀ ਚਲੇ ਜਾਓ, ਟੋਕਨ ਨੰਬਰ ਵੀ ਜਾਰੀ ਹੋਏ, ਹੁਣ ਅੰਮ੍ਰਿਤਸਰ ਵੀ ਕੀਤੇ ਆ। ਸਰਕਾਰ ਨੂੰ ਚਾਹੀਦਾ ਵੀ ਇੱਥੇ ਲੁਧਿਆਣੇ ਵੀ ਟੋਕਨ ਨੰਬਰ ਜਾਂ ਉਹਦਾ ਕੁਛ ਨਾ ਕੁਛ ਜਾਰੀ ਕਰੇ, ਤਾਂ ਜੋ ਉਹਦੇ ਅੱਗੇ ਪਿੱਛੇ ਲਿਖਿਆ ਹੋਵੇ, ਜੇ ਕੋਈ ਕੰਪਲੇਂਟ ਆਵੇ ਉਹ ਦੱਸੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸਮੂਹ ਜਿੰਨੇ ਵੀ ਸਮੂਹ ਆਟੋ ਚਾਲਕ ਨੇ, ਮੈਂ ਉਹਨਾਂ ਨੂੰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਵੀ ਇਹ ਗੈਂਗਵਾਰ ਨੇ ਇਹਨਾਂ ਨੂੰ ਫੜਾਇਆ ਜਾਵੇ। ਨੰਬਰ ਤੁਸੀਂ ਪੁਲਿਸ ਨੂੰ ਫੋਨ ਕਰ ਦਿਓ ਜਾਂ ਸਾਡੀ ਯੂਨੀਅਨ ਨੂੰ ਫੋਨ ਕਰ ਦਿਓ, ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਅਠਾਸੀ ਅਠਾਸੀ। ਜੇ ਕੋਈ ਇਹ ਗਲਤ ਬੰਦੇ ਐਕਸ਼ਨ ਲੈਂਦੇ ਆ ਜਾਂ ਕੋਈ ਇਹੋ ਜਿਹੇ ਤੁਹਾਨੂੰ ਲੱਗਦੇ ਆ ਨਸ਼ੇੜੀ ਨੇ ਜਾਂ ਨਸ਼ੇ ਵੇਚਦੇ ਨੇ ਜਾਂ ਇਹ ਲੁੱਟਾਂ ਖੋਹਾਂ ਕਰਦੇ ਨੇ, ਇਹਦੀ ਕੰਪਲੇਂਟ ਕਰੋ।
ਨਹੀਂ ਇਹ
ਆਪਾਂ ਪ੍ਰਸ਼ਾਸਨ ਦਾ ਇਸ ਵੱਲੋਂ ਸਾਥ ਦੇਣਾ, ਤਾਂ ਜੋ ਆਪਣਾ ਜਿਹੜਾ ਲੁਧਿਆਣਾ ਉਹ ਬਿਲਕੁਲ ਸਾਫ਼ ਸੁਥਰਾ ਰਹੇ।
ਨਹੀਂ, ਸੀਪੀ ਸਾਹਿਬ ਨੇ ਵਧੀਆ ਕੰਮ ਕੀਤਾ ਸਟicker ਲਾ ਕੇ? ਪਹਿਲੇ ਸੀਪੀ ਸਾਹਿਬ ਅਗਰਵਾਲ ਜੀ ਸੀਗੇ।
ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ, ਪਰੰਤੂ ਇਹ ਕੰਮ ਉਦੋਂ ਹੀ ਬਦਲ ਜਾਂਦਾ ਜਦੋਂ ਅਫਸਰ ਦੀ ਬਦਲੀ ਹੁੰਦੀ ਹੈ। ਇਹ ਪਹਿਲੀ ਵਾਰ ਨਹੀਂ ਹੋਇਆ, ਤੀਜੀ ਵਾਰੀ ਹੋਇਆ। ਗੁਰ- ਸਰਦਾਰ ਗੁਰਦੇਵ ਸਿੰਘ ਜੀ ਨੇ ਵੀ ਕੀਤਾ ਸੀਗਾ, ਮੈਡਮ ਹੈਗੀ ਰੀਚਾ ਅਗਨੀਹੋਤਰੀ, ਉਹਨਾਂ ਨੇ ਵੀ ਕੀਤਾ ਸੀ। ਪੰਜ ਸੱਤ ਸੌ ਅੱਠ ਹੋਏ ਲੱਗ ਗਿਆ, ਜਦੋਂ ਉਹਨਾਂ ਦੀ ਬਦਲੀ ਹੁੰਦੀ ਨਾਲ ਹੀ ਇਹ ਨਾਲਾ ਸਿਸਟਮ ਬਦਲਦਾ।